ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਹੀ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਆ। ਬਾਕੀ ਆ ਸਾਰੀਆਂ ਛੋਟੇ ਛੋਟੇ ਰੇਟ ਤੁਹਾਨੂੰ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਹੌਲੇ ਭੱਜ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੇ ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ, ਉਹ ਤੇ ਭਾਜੀ ਪਹਿਲੇ ਫੋਨ ਤੇ ਵੇਚ ਗਿਆ ਸੀ ਵੱਛੀਆਂ।
ਠੀਕ ਹੈ।
ਭਾਅ ਛੋਟੇ ਛੋਟੇ ਸੀ।
ਅੱਛਾ।
ਹਾਂਜੀ, ਉਸੇ ਵੇਲੇ ਵੇਚ ਗਿਆ। ਹੁਣ ਵੀ ਅੱਜ ਵੀ ਭਾਅ ਛੋਟੇ ਹੀ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਰਮਾਨਦੀਪ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ।
ਫੋਨ ਨੰਬਰ ਹੈਗਾ 8727861481।
ਠੀਕ ਹੈ। ਤੇ ਭਾਈ ਹੁਣਾਂ ਦਾ ਨਾਮ ਸ਼ੇਰਾ ਚੱਲਦਾ ਜ਼ਿਆਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸ਼ਮਸ਼ੇਰ ਸਿੰਘ।
ਤੇ ਚਲੋ ਸ਼ੁਰੂਆਤ ਜਿਹੜੀ ਆ ਫਿਰ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਥੋੜਾ ਡਰਦੀ ਆ।
ਹਾਂਜੀ।
ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹ ਸੂਈ ਨੂੰ ਵੀਰ ਜੀ 10-12 ਦਿਨ ਹੋ ਗਏ ਜੋ।
ਅੱਛਾ
ਹਾਂਜੀ, ਵੱਛੀ ਮਗਰ ਜੋ।
ਅੱਛਾ, ਵੱਛੀ ਆ ਇਹਦੇ ਮਗਰ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਭਾਜੀ ਉਹ 10 ਕਿਲੋ, ਪਰ 8 ਕਿਲੋ ਕੋਈ ਮੰਨੇ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਹਾਂਜੀ, 8 ਕਿਲੋ ਕੰਡੇ ਵਾਲਾ ਦੁੱਧ ਜੋ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਚਵਾਈ ਦੁੱਧ ਗਰਮੀ ਗੁਰਮੀ 10-11 ਕਿਲੋ ਦੇ ਰਮਾਨ ਨਾਲ ਚਵਾਈ ਜਾਣਾ ਪੱਧਰੀ ਸੇਵਾ ਦੇ। ਬਾਈ ਕ੍ਰਾਸ ਆ।
ਬਾਕੀ ਹੈਗੀ ਆ ਕਿ ਕ੍ਰੋਸ 'ਚ ਆ ਤੇ ਫੈਟ ਵੀ ਇਹਦੀ ਚੰਗੀ ਆਈ ਜਾਣੀ।
ਹਾਂਜੀ
ਖੋਲੋ ਹਾਂ ਵੀਰ ਜੀ, ਤੋਰਦੀ ਹੈ।
ਹਾਂਜੀ ਹਾਂਜੀ। ਥੋੜਾ ਡਰਦੀ ਕੈਮਰੇ ਨੂੰ।
ਉਹਦਾ ਥੋੜੀ ਡਰਦੀ ਡੁਰਦੀ, ਬਾਕੀ ਰੱਸੀ ਰੁੱਸੀ ਕੋਈ ਪਾਉਣ ਦੀ ਲੋੜ ਨਹੀਂ। ਹੁਣੇ ਬੱਚਾ ਲਾ ਕੇ ਧਾਰਾ ਮਰਾ ਦਿੰਦੇ।
ਠੀਕ ਹੈ।
ਲੱਤ ਉਹ ਤੇ ਲੱਤ ਕੱਢੀ।
ਥੋੜਾ ਡਰਦੀ ਆ, ਕਹਿੰਦੇ ਕਿ ਪਹਿਲਾਂ ਨੱਥ ਪਾਈ ਸੀ ਤੇ ਹੁਣ ਨੱਥ ਕੱਢ ਕੇ ਝੱਬੂ ਪਾਇਆ, ਉਹਦੇ ਕਰਕੇ ਵੀ ਥੋੜਾ ਕਰਦੀ ਹੈ। ਇਹ ਕਰੀ ਆ ਕਿ ਕਹਿੰਦੇ ਬੱਚਾ ਲਾ ਕੇ ਦਿਖਾ ਦਿੰਦੇ, ਠੰਡੀ ਸੀਲ ਦਾ ਪਤਾ ਲੱਗ ਜੂਗਾ।
ਠੰਡੀ ਸੀ ਬਹੁਤ। ਹਾਂ, ਬਾਕੀ ਉਹੋ ਜਿਹੀ ਨਹੀਂ ਗੱਲਬਾਤ ਕੋਈ। ਗੁਲਾਬੀ ਥਣ ਲੱਗਾ ਜੀ ਪੂਰਾ ਚਵਾਈ ਵਾਲਾ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ।
ਬਹੁਤ ਮੋਟੀ ਧਾਰ ਜੀ, ਕਿਤੇ ਭੂਰ ਨਹੀਂ, ਕਿਤੇ ਛਿੱਟਾ ਨਹੀਂ ਜੀ ਕੋਈ।
ਠੀਕ ਹੈ।
ਬਾਕੀ ਉਦਾਂ ਡਰਦੀ ਭਾਜੀ, ਬਾਕੀ ਉਹੋ ਜਿਹੀ ਗੱਲਬਾਤ ਨਹੀਂ ਹੈ।
ਬਾਕੀ ਹੈਗੀ ਠੰਡੀ ਧੀਰੀ ਆ, ਉਸ ਤਰ੍ਹਾਂ ਬਸ ਥੋੜਾ ਡਰਦੀ ਆ।
ਠੰਡੀ ਸੀਲ ਜੀ। ਵੱਛੀ ਮਗਰ ਜੇ ਆ ਵੇਖ ਲਓ, ਸੂਈ ਵੀ ਤਾਜੀ, ਪੂਰਾ ਬੱਚਾ ਜੀ।
ਤੇ ਮੁੱਲ ਕਿੰਨਾ ਫਿਰ ਰੱਖਣਾ ਇਹਦਾ ਆਪਾਂ?
ਦੱਸਿਓ ਮੁੱਲ।
ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, 30 ਕਰੀ ਜਾਈਏ, 28 ਕਰੀ ਜਾਈਏ, 25,000 ਦੀ ਦੇ ਦਾਂਗੇ।
ਹਾਂਜੀ। ਅੱਛਾ
ਹਾਂਜੀ, ਮਾਨ ਤਾਨ ਕਰਦਾ ਕੋਈ ਵੀਰ ਭਰਾ ਫੋਨ ਲਾ ਦੇ।
500 ਰੁਪਇਆ ਹੋਰ ਭਾਜੀ ਛੋਟ ਕਰ ਦਾਂਗੇ ਵਿੱਚ।
ਅੱਛਾ, 500।
ਹਾਂਜੀ, 24.5 ਦੇ ਦਿਆਂ।
ਠੀਕ ਹੈ। ਉਹ ਬੱਚਾ ਬੰਦਾ ਸਾਈਡ ਤੇ, ਉਹਨੇ ਚੁੰਗ ਜਾਣਾ ਜੀ।
ਹਾਂਜੀ। ਬਾਕੀ ਥਣ ਦੇਵੇ ਵਾਲੀ ਆ ਵੈੜ, ਤੁਹਾਨੂੰ ਪਤਾ ਕਿੰਨੇ ਕਿੰਨੇ ਦੀਆਂ ਵੇਚਦੀਆਂ।
ਹਾਂਜੀ, ਬਾਕੀ ਕੋਈ ਪੱਧਰੀ ਸੇਵਾ ਦੇ 10-11 ਕਿਲੋ ਰਮਾਨ ਨਾਲ ਦੁੱਧ ਚਵਾਈ ਜਾਏਗੀ।
ਇਹ ਕਿ ਗਰਮੀਆਂ 'ਚ ਆਉਣ ਵਾਲੀ ਆ, ਗਰਮੀਆਂ ਸਾਰੀਆਂ ਕਢਾ ਦਊਗੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਬੱਚੇ ਤੋਂ ਬਿਨਾਂ ਹੀ ਜਿਹੜੀਆਂ ਵੈੜਾਂ ਹੈਗੀਆਂ ਆਪਣੇ ਕੋਲ, ਇਹਦੇ ਕੋਲ ਕਿੰਨਾ ਜੀ ਦੁੱਧ?
ਦੁੱਧ ਭਾਜੀ ਇਹਦੇ ਕੋਲ ਹੋਊਗਾ 7 ਕਿਲੋ, ਇਹ ਪਹਿਲਣ ਵੈੜ ਜੋ।
ਅੱਛਾ ਅੱਛਾ,
ਲੀਟਰ ਵਾਲਾ
ਹਾਂਜੀ ਹਾਂਜੀ, ਲੀਟਰ ਵਾਲਾ 7 ਕਿਲੋ ਹੋਊ ਪੱਕਾ।
ਪੱਕਾ ਦੁੱਧ ਹੈਗਾ ਜੀ?
ਹਾਂਜੀ, 7 ਕਿਲੋ।
ਕਾਕਾ ਆਪਣੀ ਤਸੱਲੀ ਕਰਕੇ ਲੈ ਜਾ ਵੀਰ ਭਰਾ।
ਤੇ ਗਾਂ 15 ਦਿਨ ਹੋ ਗਏ, ਉਹ ਆਂਦੇ 2 ਟੀਕੇ ਕਰਾਏ ਅਸੀਂ।
ਅੱਛਾ, ਤੋ ਠੀਕ ਆ, ਤੋਰ ਦੇ ਕਰੀ।
ਹਾਂਜੀ, ਇਹ ਵੀ ਘਰ ਚੋਂ ਲਈ ਵੈੜ। ਹਾਂਜੀ
ਬਾਕੀ ਉਮੀਦ ਹੈ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ, ਮਿਲਕ ਮੇਨ ਵੀ ਚੰਗੀ ਲੱਗੀ ਹੈ, ਥਣ ਵੀ ਚੰਗਾ ਹੈ।
ਬੋਦੀ ਵਾਲੀ ਵੱਛੀ।
ਹਾਂਜੀ, ਸੋਹਣੀ ਵੈੜ।
ਇਹ ਆ ਕਿ ਸੋਹਣੀ ਵੈੜ ਆ ਜਿਹੜੀ। ਬਾਕੀ ਇਹੋ ਜਿਹੀਆਂ ਵੈੜਾਂ ਗਾਂਹ ਤਿਆਰ ਹੁੰਦੀਆਂ ਤੇ ਚੰਗੇ ਪੈਸਿਆਂ ਦੀਆਂ ਤਿਆਰ ਹੋਣੀਆਂ। ਲੈ ਆਓ ਜੀ।
ਨੱਥਾਂ ਨੂੰ ਪਈਆਂ ਸੀ, ਢੱਬੂ ਅਸੀਂ ਪਾਏ ਜੇ, ਤਾਂ ਕਰਕੇ ਥੋੜੀ ਔਲ ਕਰਦੀ ਆ ਢੱਬੂ।
ਨਹੀਂ ਵੀਰ ਜੀ, ਠੰਡੀ ਸੀਲ ਜੋ।
ਠੀਕ ਆ,
ਹਾਂਜੀ,
ਬਾਕੀ ਹੈ ਕੋਈ ਪਰਵਾਹ ਨਹੀਂ, ਬਾਕੀ ਹੈ ਠੰਡੀ ਸੀ, ਉਦਾਂ
ਉਹਦਾ ਡਰਦੀਆਂ ਡਰਦੀਆਂ, ਬਾਕੀ ਠੰਡੀ।
ਠੀਕ ਆ,
ਡਰਦੀਆਂ ਡੁਰਦੀਆਂ, ਬਾਕੀ ਆਪਣੀ ਕੋਈ ਤਸੱਲੀ ਕਰਕੇ ਵੀਰ ਭਰਾ ਖੜੇ।
ਆਪਣੀ ਤਸੱਲੀ ਕਰਕੇ ਖੜੇ ਹਨਾ ਤਾਂ।
ਸਾਡੀਆਂ ਕਿਹੜੀਆਂ ਘਰ ਦੀਆਂ, ਅਸੀਂ ਮੁੱਲ ਹੀ ਲਿਆਂਦੀਆਂ ਜੇ ਬਾਹਰ।
ਠੀਕ ਆ, ਤੇ ਇਹਦਾ ਮੁੱਲ?
ਹਾਂਜੀ,
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 20,000 ਕਰੀ ਜਾਈਏ, 18 ਕਰੀ ਜਾਈਏ, 16,000 ਦੀ ਦੇ ਦਾਂਗੇ ਅੱਡ।
ਅੱਛਾ, 16,000 ਦੀ ਦੇ ਦੋਗੇ।
ਹਾਂਜੀ, ਇਹ ਛੋਟ ਛੱਪਾ ਹੀ ਹੋਣਾ ਇਹਦੇ 'ਚ।
ਬਿਲਕੁਲ ਜਾਇਜ਼ ਰੇਟ ਭਾਜੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ, ਬਿਲਕੁਲ ਜਾਇਜ਼ ਮੁੱਲ ਜੀ।
ਇਹੋ ਵਛੀ ਤਿਆਰ ਹੋਈ 70-80 ਹਜ਼ਾਰ ਰੁਪਏ ਦੀ ਵਛੀ ਆ।
ਠੀਕ ਆ, ਬਾਕੀ ਚਲੋ ਵੈੜ ਵੀ ਸੋਹਣੇ ਰੰਗ ਰੂਪ ਦੀ ਆ, ਖੜੇ ਕੋਈ ਗਾੜੀ ਸਾਂਭ ਵਾਲਾ ਜਿਹੜਾ
ਪਹਿਲਣ ਵਛੀ ਆ।
ਖੜੇ ਕੋ ਵੀਰ ਸਾਂਭਣ ਵਾਲਾ ਜੀ ਵੀਰ ਭਰਾ
ਨਵੀਂ ਵੈੜ ਆ। ਤੇ ਹੁਣ ਇੱਕ ਆ ਵੀ ਵੈੜ ਕਾਫੀ ਖੂਬਸੂਰਤ ਆ ਜਿਹੜੀ ਹੈਗੀ ਆ, ਭਾਵੇਂ ਬੱਚੇ ਤੋਂ ਬਿਨਾਂ ਹੀ ਆ ਪਰ ਹੈਗੀਆਂ ਜਿਹੜੀਆਂ ਚੰਗੇ
ਹਾਂਜੀ ਹਾਂਜੀ
ਹੈ, ਬਾਕੀ ਸਾਰੀਆਂ ਬਰੀਡ ਵਾਲੀਆਂ ਵਛੀਆਂ।
ਸੋਹਣੇ ਰੰਗ ਰੂਪ ਵਾਲੇ, ਗਾਂ ਵੀ ਸਾਂਭਣ ਵਾਲੀਆਂ ਵਾ।
ਹਾਂਜੀ, ਬਾਕੀ ਹੈ ਠੰਡੀਆਂ ਧੀਰੀਆਂ, ਕੋਈ ਉਹੋ ਜੀ ਗੱਲਬਾਤ ਨਹੀਂ ਹੈ।
ਠੀਕ ਆ,
ਹਾਂਜੀ
ਹਾਂਜੀ ਹਾਂਜੀ।
ਆਹ ਦੇਖ ਸਕਦੇ ਥਣ ਦੇ ਵੀ ਲਾਗੇ ਤੋਂ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਪੱਕਾ?
ਦੁੱਧ ਵੀਰ ਜੀ ਇਹਦੇ ਕੋਲ ਲਾਓ ਤੁਸੀਂ ਹੈ 6 ਕਿਲੋ ਆ, ਪਰ 5 ਕਿਲੋ ਪੱਕਾ ਜੋ ਥੱਲੇ।
ਅੱਛਾ ਅੱਛਾ,
ਹਾਂਜੀ
ਹਾਂਜੀ, ਇਹ ਦੂਜਾ ਸੂਆ ਵੈੜ ਜੇ ਵੀ ਵੱਡੀ ਵੈੜ।
5 ਕਿਲੋ ਜਿਹੜਾ ਮੰਨ ਕੇ ਚੱਲੋ, ਤੇ ਦੂਸਰਾ ਸੂਆ ਜਿਹੜਾ ਇਹ ਦੱਸਦੇ ਆ
ਹਾਂਜੀ, ਬਾਕੀ ਹੈ ਸਾਂਭਣ ਵਾਲੀਆਂ ਜੀ ਵੱਛੀਆਂ।
ਹਾਂਜੀ,
ਹੈਗੀ ਪੂਰੀ, ਇਹ ਵੀ ਠੰਡੀ ਧੀਰੀ ਆ ਤੇ ਰੰਗ ਰੂਪ ਦੀ ਚੰਗੀ ਆ ਜਿਹੜੀ। ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰੀ ਜਾਈਏ, ਇਹ ਪੱਕੀ 13,000 ਦੀ ਦੇ ਦਾਂਗੇ।
ਅੱਛਾ, ਇਹ 13,000 ਦੀ।
ਹਾਂਜੀ, ਇਹ ਦੋਵੇਂ ਜੋੜਾ ਇੱਕੇ ਘਰੋਂ ਲਿਆ ਸੀ, ਉਹਨਾਂ ਤਰੀਕ ਵਾਰ ਲਿਖਿਆ, ਇਹ ਵਛੀਆਂ ਨੂੰ ਟੀਕੇ ਕਰਾਏ ਉਹਨਾਂ ਨੇ।
ਅੱਛਾ ਅੱਛਾ
ਹਾਂਜੀ,
ਹਾਂਜੀ, ਮਹੀਨਾ ਮਹੀਨਾ ਡੇਢ ਡੇਢ ਮਹੀਨਾ ਆ ਗਿਆ, ਤਰੀਕ ਵਾਰ ਵਿਖਾਇਆ ਸੀ ਸਾਨੂੰ।
ਅੱਛਾ, ਠੀਕ ਆ,
ਹਾਂਜੀ, ਬਾਕੀ
ਉੱਦਾਂ ਅਸੀਂ ਕੋਈ ਕਹਿੰਦੇ ਨਹੀਂ ਵੀ ਸਾਡੀਆਂ ਪੱਕੀਆਂ ਸੂਣ ਵਾਲੀਆਂ, ਅੱਗੋਂ ਕਿਹਦੀ ਕਿਸਮਤ ਨਿਕਲ ਚਾਹੇ ਨਾ ਨਿਕਲਣ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਜਿਹੜੀ ਆ ਜਰਸੀ ਆ ਗਈ ਜੇ,
ਹਾਂਜੀ, ਆਹ ਜਰਸੀ ਵੀ।
ਇਹਦੇ ਥਣ ਤੁਹਾਨੂੰ ਪੂਰੇ ਜੇ?
ਹਾਂਜੀ ਹਾਂਜੀ, ਉਹ ਉਦਾਂ ਹੀ ਆ, ਉਹ ਥੋੜਾ ਜਿਹਾ ਵੇਖਣ ਨੂੰ, ਬਾਕੀ ਕੋਈ ਧਾਰ ਦਾ ਬਾਤ ਘਾਟ ਨਹੀਂ ਹੈਗੀ।
ਇੱਧਰਲਾ ਇੱਕ ਪਾਸਾ ਵੱਡਾ ਨਹੀਂ ਲੱਗਦਾ ਆਪਾਂ ਨੂੰ? ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਹਰਪ੍ਰੀਤ ਵੀਰ ਜੀ 6 ਕਿਲੋ, ਇਹਦਾ 5 ਕਿਲੋ ਕੋਈ ਲਾਵੇ ਪੱਕਾ ਹੀ। ਇਹ ਵੀ ਪਹਿਲਣ ਵੈੜ ਜੋ।
ਠੀਕ ਠੀਕ ਹੈ ਜੀ,
ਹਾਂਜੀ, ਬਾਕੀ ਇਹਨੂੰ ਥਣ ਥੁਣ ਚੰਗਾ ਲੱਗਾ ਜੀ।
ਤੋਰ ਦੋ ਫਿਰ ਇਹਨੂੰ।
ਹਾਂਜੀ, ਇਹ ਵੀ ਜਰਸੀ ਜੋ ਪਿਓਰ।
ਇਹ ਜਰਸੀ ਹੈ,
ਹਾਂਜੀ,
ਹਾਂਜੀ,
ਬਾਕੀ ਬੇਨਤੀ ਹਰ ਵੀਡੀਓ 'ਚ ਸਾਡੀ ਇਹੀ ਹੁੰਦੀ ਆ, ਭਾਵੇਂ ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਥੋੜੇ ਦੁੱਧ ਵਾਲੀ ਆ,
ਭਾਵੇਂ ਥੋੜੇ ਵਾਲੀ ਚੁੱਪ ਆਪਣੀ ਤਸੱਲੀ ਕਰ।
ਤਸੱਲੀ ਕਰਕੇ ਖੜੇ ਜੀ।
ਚਵਾਈ ਤੁਸੀਂ ਆਪਣੀ ਕਰਕੇ ਖੜਨੀ ਆ, ਤਸੱਲੀ ਕਰਕੇ ਖੜਨੀ ਆ, ਤਸੱਲੀ ਕਰ ਸਕਦੇ ਜੇ ਤੇ ਪਸ਼ੂ ਲਿਆ ਕਰੋ।
ਤਸੱਲੀ ਕਰਕੇ ਤਸੱਲੀ ਕਰਕੇ। ਹਾਂਜੀ ਹਾਂਜੀ।
ਬਾਕੀ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ।
ਇਹ ਵੀ ਠੰਡੀ ਸੀਲ ਹਰਪ੍ਰੀਤ ਜੀ।
ਖੈਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਬੇਨਤੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ, ਇਹ ਵੀ 11.5 ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ।
ਹਾਂਜੀ। ਅੱਛਾ, ਪੂਰੇ
ਹਾਂਜੀ,
ਪੂਰੇ 11 ਦੀ ਦੇ ਦਾਂਗੇ ਜੀ।
ਪੂਰੇ 11 ਦੀ ਦੇ ਦੋਗੇ?
ਪੂਰਾ 11,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਆਪਣੀ ਚੋ ਕੇ ਤਸੱਲੀ ਕਰੇ।
ਹਾਂਜੀ,
ਹਾਂਜੀ ਵੀਰ ਭਰਾ।
ਬਾਕੀ ਨਵੀਆਂ ਵਹਿੜਾਂ ਜੋ ਸਾਂਭਣ ਵਾਲੀਆਂ, ਇੰਨੇ ਦੀਆਂ ਕੰਜ ਵੱਛੀਆਂ ਆਉਂਦੀਆਂ ਜਿਹੜੇ ਜਿਹੜੇ ਭਾਅ ਦੀਆਂ, ਜੋ ਛੋਟੇ ਭਾਅ ਦੀਆਂ ਵਹਿੜਾਂ ਜੋ ਕੋਈ ਵੀਰ ਸਾਂਭੇ ਆਪਣੀਆਂ, ਤੇ ਗਰਮੀ ਇਹਨਾਂ ਨੇ ਦੁੱਧ ਦੇਈ ਜਾਣਾ, ਗਾਂਹ ਵੀ ਰਕਮ ਦੀਆਂ ਬਣ ਜਾਣੀਆਂ ਵੱਛੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹੌਲੇ ਭਾਅ ਵਾਲੀਆਂ। ਹਾਂਜੀ ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।